ਹਾਂਜੀ ਦੋਸਤੋ, ਇਹ ਜਿਹੜੀ ਮਕਈ ਤੁਸੀਂ ਦੇਖ ਰਹੇ ਆ ਜੀ, ਇਹ ਅੱਜ ਆਪਣੇ 24 ਦਿਨ ਹੋ ਗਏ ਆ ਮੱਕੀ ਬੀਜੀ ਨੂੰ। ਤੇ ਕਿਵੇਂ ਦੀ ਲੱਗਦੀ ਆ ਬਾਈ ਜੀ, ਤੁਸੀਂ ਦੇਖੋ ਕਿਹੜੀ ਚੀਜ਼ ਦੀ ਹੋਰ ਇਹਨੂੰ ਘਾਟ ਆ। ਬਾਕੀ ਜੋ ਕੁਝ ਆਪਾਂ ਪਾਇਆ ਜੀ, ਚਾਰ ਬੋਰੀਆਂ ਖਾਦ ਦੀਆਂ ਪੈ ਚੁੱਕੀਆਂ ਜੀ, ਇੱਕ 505 ਕੀੜੀ ਦੀ ਸਪਰੇਅ ਕੀਤੀ ਆ ਤੇ ਹੁਣ ਇੱਕ ਬਹਾਰ ਦੀ ਸਪਰੇਅ ਕਰਾਂਗੇ। 777 ਮਕਈ ਆ ਤੇ ਕਿਵੇਂ ਦਾ ਟਾਂਡਾ ਤੁਸੀਂ ਦੇਖ ਸਕਦੇ ਹੋ, ਕਿਉਂਕਿ 8 ਕਿਲੋ ਇੱਕ ਪ੍ਰਤੀ ਏਕੜ 8 ਕਨਾਲਾਂ ਦੇ ਵਿੱਚ ਜੀ 8 ਕਿਲੋ ਬੀ ਪਾਇਆ ਜੀ। ਉੱਤਮ ਕਿਸਾਨ ਵੈਲਫੇਅਰ ਯੂਨੀਅਨ ਪੰਜਾਬ, ਹੈਪੀ ਵੀਰ ਸਾਡੇ ਦਾ ਦਵਾਈਆਂ ਦਾ ਸਟੋਰ ਹੈ ਜੀ, ਗੁਰਵਿੰਦਰ ਸਿੰਘ ਹੋਣਾਂ ਦਾ, ਸਾਹਿਬ ਸਿੰਘ ਸੈਕਟਰੀ ਸਾਹਿਬ ਹੋਣਾਂ ਦਾ, ਉਹਨਾਂ ਦੇ ਛੋਟੇ ਕਾਕਾ ਜੀ ਚਲਾ ਰਹੇ ਆ ਜੀ। ਤੇ ਉੱਥੋਂ ਬਾਈ ਜੀ ਆਪਣਾ ਸਾਰਾ ਸਿਸਟਮ ਚੱਲਦਾ ਹੈ ਜੀ। ਤੇ ਕਿਵੇਂ ਦੀ ਲੱਗੀ, ਬਾਕੀ ਤੁਹਾਨੂੰ ਪੂਰਾ ਦਿਖਾਵਾਂਗੇ ਅਖੀਰ ਤੱਕ ਇਹ ਕਿੰਨੀ ਗਰੋਥ, ਕਿਵੇਂ ਦਾ ਬੂਟਾ ਹੈ, ਕਿਉਂਕਿ ਜਿਹੜੀ 777 ਤੇ 1844 ਮੱਕੀ ਹੈ ਜੀ, ਇਹ ਗੁਰੂ ਮੱਕੀਆਂ ਨੇ, ਜਿਹਨੂੰ ਕਹਿ ਦਈਏ ਨਾ ਸਿਰਾ ਮੱਕੀਆਂ ਦਾ। ਅਚਾਰ ਪਾਉਣ ਵਾਸਤੇ, 1844 ਪਕਾਵੀਂ ਰੱਖਣ ਵਾਸਤੇ ਵੀ ਬਹੁਤ ਵਧੀਆ ਹੈ ਜੀ। ਭਾਵੇਂ ਅਚਾਰ ਪਾ ਲਓ ਤੇ ਭਾਵੇਂ ਪਕਾਵੀਂ ਵੀ ਰੱਖ ਲਓ, ਹਨਾ। ਤੇ 777 ਬਾਈ ਜੀ ਅਚਾਰ ਵਾਸਤੇ ਪੂਰੀ ਸਿਰਾ ਮੱਕੀ ਮੰਨੀ ਜਾਂਦੀ ਹੈ ਜੀ ਅਚਾਰ ਪਾਉਣ ਲਈ। ਅਚਾਰ ਵੀ ਵੱਧ ਨਿਕਲਦਾ, ਕਿਉਂਕਿ ਜਦੋਂ ਬੂਟਿਆਂ ਦੀ ਹਾਈਟ ਹੋਵੇ, ਅਚਾਰ ਤਾਂ ਵੱਧ ਬਾਈ ਜੀ ਨਿਕਲਦਾ ਹੀ ਨਿਕਲਦਾ ਹੈ ਜੀ, ਹਨਾ। ਬਾਕੀ ਤੁਸੀਂ ਦੱਸੋ, ਜੋ ਕੁਝ ਆਪਾਂ ਪਾਇਆ ਦੱਸਿਆ, ਤੇ ਬਾਕੀ ਜੇ ਕੋਈ ਗਾਂਹ ਕੋਈ ਦਵਾਈ ਬੂਟੀ ਜਾਂ ਕੁਝ ਵੀ ਇਹਦਾ ਡਾਕਟਰੀ ਇਲਾਜ ਕਰਨ ਵਾਲਾ ਇਹ ਤਾਂ ਜ਼ਰੂਰ ਦੱਸੋ, ਹਨਾ, ਉਹਨਾਂ ਦਾ ਕੀਤਾ ਜਾਊਗਾ। ਤੁਸੀਂ ਬੂਟੇ ਦੇਖ ਸਕਦੇ ਆ ਜੀ, ਉੱਦਾਂ 24 ਦਿਨਾਂ ਦੇ ਵਿੱਚ ਕਿੰਨਾ ਕੱਦ ਕੀਤਾ ਬੂਟਿਆਂ ਨੇ, ਹਨਾ, ਕਿਉਂਕਿ ਹੁਣ ਇਹਨਾਂ ਨੇ ਦਿਨਾਂ 'ਚ ਹੀ ਆ ਜਾਣੀ ਆ ਜੀ, ਦਿਨਾਂ ਦੇ ਵਿੱਚ ਹੀ। ਇੱਥੋਂ ਤੱਕ ਜਿਹੜੇ ਬੜੀ ਮੁਸ਼ਕਲ ਦਾ ਸਾਹਮਣਾ ਵੀ ਕਰਨਾ ਪੈਂਦਾ, ਪਾਣੀ ਬਹੁਤ ਮੰਗਦੀ ਆ, ਕਿਉਂਕਿ ਪਾਣੀ ਤਾਂ ਖੇਲੀਆਂ ਦੇ ਵਿੱਚ ਤੁਰਿਆ ਹੀ ਰਵੇ ਤਾਂ ਉਨੀ ਛਾਲਾਂ ਮਾਰਦੀ ਆ। ਠੀਕ ਆ ਦੋਸਤੋ, ਤੇ ਕਰੋ ਵੀਡੀਓ ਸ਼ੇਅਰ ਤੇ ਆਪਣੇ ਸੁਝਾਅ ਜ਼ਰੂਰ ਦਿਓ। ਬਾਕੀ ਤੁਸੀਂ ਕੱਲਾ ਕੱਲਾ ਬੂਟਾ ਚੈੱਕ ਕਰ ਸਕਦੇ ਹੋ, ਹਨਾ।
ਬਾਕੀ ਪੂਰਾ ਟਿਕਾਣੇ ਤੇ ਬੀਜ ਡਿੱਗੇ, ਜਿੱਥੇ ਜਿੱਥੇ ਵੀ ਡਿੱਗੇ ਆ ਨਾ, ਇਸ ਟਾਂਡਿਆਂ ਨੇ ਮੋਟੇ ਵੀ ਹੋਣਾ, ਕਿਉਂਕਿ ਜ਼ਿਆਦਾ ਵੀ ਸੰਘਣੀ ਕਈ ਬੀਜ ਲੈਂਦੇ ਆ। ਪਰ 8 ਕਿੱਲੋ ਕਿੱਲੇ ਦਾ ਬੀਜ ਬਹੁਤ ਵਧੀਆ, ਜੇ ਕਿਤੇ ਚੰਗੇ ਬੰਦੇ ਨੇ, ਕੇਰਨ ਵਾਲੇ ਨੇ ਕੇਰਿਆ ਹੋਵੇ ਜੀ। ਤੇ ਜਿਹੜੇ ਬੰਦਿਆਂ ਨੇ ਕੇਰਿਆ, ਉਹਨਾਂ ਕੋਲ ਅਚਾਰ ਪਾਉਣ ਵਾਲੀਆਂ ਮਸ਼ੀਨਾਂ ਵੀ ਹੈਗੀਆਂ ਜੀ। ਜੋਤੀ ਸ਼ਾਹ ਵਾਲੇ ਵੀਰ ਤੁੰਗ ਰੋਡ ਤੇ ਬੈਠੇ ਆ ਭਰਾ ਸਾਡੇ, ਸੂਏ ਦੇ ਨੇੜੇ ਬਹਿ ਗਾ ਉਹਨਾਂ ਦੀ ਵੀਰਾਂ ਦੀ। ਅਚਾਰ ਪਾਉਂਦੇ ਵੀ ਆ, ਕੇਰਦੇ ਵੀ ਆ ਤੇ ਮੱਕੀ ਦੀ ਜਿਹੜੀਆਂ ਛੱਲੀਆਂ ਉਹਨਾਂ ਚੋਂ ਦਾਣੇ ਕੱਢਣ ਵਾਲੀ ਮਸ਼ੀਨ ਉਹ ਵੀ ਉਹਨਾਂ ਦੇ ਕੋਲ ਆ ਜੀ। ਸਾਰਾ ਸਿਸਟਮ ਪੂਰੀ ਸਹੂਲਤ ਦੇ ਨਾਲ ਚੱਲਦੇ ਆ ਦੋਸਤੋ। ਤੇ ਕਰੋ ਵੀਡੀਓ ਸ਼ੇਅਰ ਮਿੱਤਰੋ। ਧੰਨਵਾਦ ਦੋਸਤੋ।